ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਚੌਹਾਨ ਡੇਅਰੀ ਫਾਰਮ ਬਰਨਾਲਾ ਇੱਥੋਂ ਕਵਰ ਕਰਦੇ ਹੋਏ ਪਿੰਡ ਹੰਡਿਆਇਆ। ਕਾਫੀ ਨਗ ਵੀਰਾਂ ਕੋਲ ਵਿਕਰੀ ਵਾਲਾ ਵਪਾਰ ਦਾ ਕੰਮ ਆ। ਜਦੋਂ ਵੀ ਆਪਾਂ ਰੂਟੀਨ ਦੇ ਵਿੱਚ ਵੀਡੀਓ ਕਵਰ ਕਰਦੇ ਆ, ਵੀਰਾਂ ਕੋਲੇ ਹਰ ਵਕਤ ਦਸ ਤੋਂ ਲੈ ਕੇ ਪੰਦਰਾਂ ਨਗ ਅਵੇਲੇਬਲ ਹੁੰਦੇ ਆ। ਅੱਜ ਖੜੀਆਂ ਤਿੰਨ ਜਰਸੀ ਵਹਿੜਾਂ ਗੱਭਣਾਂ, ਚੰਗੀਆਂ ਪੰਜਾਬ ਵਾਲੀਆਂ, ਜਿੰਦ ਜਾਨ ਵਾਲੀਆਂ। ਇਕੱਲੇ ਇਕੱਲੇ ਨਗ ਬਾਰੇ ਡਿਟੇਲ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸ ਦਿਓ ਆਪਣਾ ਜੀ।
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਕੰਟੈਕਟ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈਗਾ ਆਪਣਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਜਿੱਥੇ ਆਪਣਾ ਬਲਕਾਰ ਸਟੈਂਡਰਡ ਕੰਬਾਈਨਾਂ ਬਣਦੀ ਆ, ਹਨਾ?
ਹਾਂਜੀ ਬਾਈ ਜੀ,
ਠੀਕ ਹੈ। ਵਪਾਰ ਦਾ ਕੰਮ ਰੂਟੀਨ 'ਚ ਹਰ ਵਕਤ ਵਹਿੜਾਂ ਹਾਜ਼ਰ ਹੁੰਦੀਆਂ।
ਹਰ ਟਾਈਮ ਹੀ ਹੁੰਦੀਆਂ ਨੇ ਬਾਈ ਆਪਣੇ ਕੋਲੇ, ਤੇ ਐ ਮੰਨ ਕੇ ਚੱਲ ਵੀ ਦਸ ਤੋਂ ਲੈ ਕੇ ਪੰਦਰਾਂ ਨਗ ਹਰ ਟਾਈਮ ਹੀ ਆਪਣੇ ਕੋਲੇ ਸੇਲ ਦੇ ਲਈ ਰੈਡੀ ਹੁੰਦੇ ਆ ਜਾਨਵਰ।
ਠੀਕ ਹੈ। ਕਹਿਣ ਦਾ ਭਾਵ ਕਿ ਵੀਰ ਦੂਰੋਂ ਲੰਘਿਆ, ਜਿਵੇਂ ਅੜੀਸਰ ਗੁਰਦੁਆਰਾ ਸਾਹਿਬ ਨਜ਼ਦੀਕ ਪੈਂਦਾ, ਕੋਈ ਵੀਰ ਆਪਾਂ ਨੂੰ ਕਾਲ ਕਰ ਲੇ ਰਾਤ ਨੂੰ ਨੌ ਵਜੇ ਵੀ ਗਾਂ ਖੜੀ ਆ, ਉਦੋਂ ਹੀ ਮਿਲੂਗੀ ਉਹਨੂੰ।
ਹਾਂ ਬਾਈ ਹਾਂ, ਬਹੁਤ ਵਾਰੀ ਆਏ ਨੇ ਵੀਰੇ, ਕਈ ਵਾਰ ਅੜੀ ਕਹਿੰਦੇ ਬਾਈ ਅਸੀਂ ਅੜੀਸਰ ਸਾਹਿਬ ਗੁਰਦੁਆਰਾ ਮੱਥਾ ਟੇਕਣ ਆਏ ਹੈਗੇ।
ਠੀਕ ਹੈ,
ਆਪਣੇ ਕੋਲ ਕਈ ਵਾਰ ਮੱਥਾ ਟੇਕਣ ਦੇ ਬਹਾਨੇ ਆਪਣੇ ਕੋਲੋਂ ਬੰਦੇ ਦੋ ਤਿੰਨ ਤਿੰਨ ਗਾਵਾਂ ਵੀ ਲੈ ਕੇ ਗਏ ਹੋਏ ਨੇਗੇ।
ਠੀਕ ਹੈ। ਅੱਜ ਆਪਾਂ ਤੇਈ ਤਰੀਕ ਆ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਕਵਰ ਕਰਦੇ ਪਏ ਆ।
ਹਾਂ ਹਾਂਜੀ ਬਾਈ ਜੀ।
ਰੇਟ ਆਪਣੇ ਕੋਲ ਕਿੰਨੇ ਕੁ ਲੈ ਕੇ ਕਿੱਥੋਂ ਤੱਕ ਆ?
ਰੇਟ ਬਾਈ ਆਪਣੇ ਅੱਜ ਜਿਹੜੀ ਕੀਮਤ ਹੈ ਸੱਤਰ ਹਜ਼ਾਰ ਤੋਂ ਸ਼ੁਰੂ ਹੋ ਕੇ ਇੱਕ ਲੱਖ ਪੈਂਹਠ ਹਜ਼ਾਰ ਤੱਕ ਦੇ ਭਾਅ ਨੇ ਆਪਣੇ ਕੋਲ ਅੱਜ।
ਠੀਕ ਹੈ, ਠੀਕ ਹੈ। ਤੇ ਜਿਵੇਂ ਇੱਕ ਲੱਖ ਪੈਂਹਠ ਹਜ਼ਾਰ ਤੋਂ ਜਾ ਵੜਦੇ, ਦੁੱਧ ਕਿੰਨਾ ਕੁ ਚਲਿਆ ਜਾਂਦਾ ਹੈਗਾ?
ਹਾਂਜੀ, ਦੁੱਧ ਵੀਰੇ ਉਹ ਦਊਗੀ ਬਹਿੜ ਐ ਮੰਨ ਕੇ ਚੱਲ ਵੀ ਪੰਤਾਲੀ ਕਿਲੋ, ਆਪਾਂ ਪੰਜਾਹ ਨਹੀਂ ਕਹਿਣਾ, ਸੱਠ ਨਹੀਂ ਕਹਿਣਾ, ਪੰਤਾਲੀ ਕਿਲੋ।
ਠੀਕ ਹੈ, ਚਾਲੀ ਬਿਆਲੀ ਕਿਲੋ ਵਾਲੀ ਹੁੰਦੀ ਹੈ ਤਕਰੀਬਨ।
ਪਰ ਹਾਂ ਆਪਣੇ ਕੋਲ ਹੁੰਦੇ ਹਰ ਟਾਈਮ ਬਾਈ ਆਪਣੇ ਕੋਲੇ।
ਠੀਕ ਹੈ। ਜਿਵੇਂ ਪਹਿਲੇ ਨੰਬਰ ਤੇ ਆਪਾਂ ਨਗੀਨਾ ਦੇਖੀ ਜਾਂਦੇ ਆ, ਸੂਆ ਕਿਹੜਾ ਸੂ ਰਹੀ ਹੈ ਇਹ?
ਇਹ ਵੀਰੇ ਦੂਜਾ ਸੂਆ ਸੂੰਦੀ ਹੈਗੀ ਤੇ ਪ੍ਰੋਪਰ ਇਹਦਾ ਰਿਕਾਰਡ ਆਪਣੇ ਕੋਲੇ, ਠੀਕ ਹੈ ਨਾ ਗੱਲ।
ਦੂ ਠੀਕ ਹੈ,
ਜੇ ਇੱਕ ਗੱਲ ਹੋਰ ਕਰ ਦਿਆਂਗੇ, ਜੇ ਵੀਰੇ ਬੱਸੀ ਦਿੰਦੀ ਹੈਗੀ, ਠੀਕ ਹੈ ਨਾ ਗੱਲ, ਜੇ ਆਪਾਂ ਨੂੰ ਕੋਈ ਬੱਸੀ ਦੀ ਨਹੀਂ ਰੱਖਣਾ ਚਾਹੁੰਦਾਗਾ, ਠੀਕ ਹੈ, ਸਵਾ ਕੇ ਵੀ ਆਪਾਂ ਨੂੰ ਉਹ ਕਰਦਾਗਾ, ਆਪਾਂ ਪੰਦਰਾਂ ਤੋਂ ਵੀਹ ਹਜ਼ਾਰ ਦੀ ਬੱਸੀ ਆਪਾਂ ਇਹਦੀ ਕੱਟ ਲਾਂਗੇ।
ਠੀਕ ਹੈ, ਠੀਕ ਹੈ। ਕਹਿੰਦੇ ਆਪਾਂ ਪੰਦਰਾਂ ਦੀ ਵੱਛੀ ਕੱਟਾਂਗੇ।
ਕੱਟਾਂਗੇ ਕੱਟਾਂਗੇ ਬਈ ਪੰਦਰਾਂ ਹਜ਼ਾਰ ਦੀ ਤਾਂ, ਇੱਕ ਚਾਹੇ ਇੱਕ ਮਿੰਟ ਦੀ ਹੋਵੇ ਚਾਹੇ ਬੱਸੀ।
ਠੀਕ ਆ। ਮਾਲਕ ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ ਤੇ ਰਾਜੀ ਸਮੀ ਪਲੀ ਵੀ। ਸੋ ਲੇਵਾ ਦੇਖੋ ਯਾਰ, ਕਿਆ ਬਾਤਾਂ, ਪੂਰਾ ਕੰਪੈਕਟ ਫਿਟਨੈਸ ਵਾਲਾ ਲੇਵਾਗਾ। ਤੇ ਬਾਈ ਜੀ ਦਿਨ ਕੈਕ ਲੈ ਜੂਗਾ ਜਸੂਨ ਦੇ ਵਿੱਚ?
ਬਾਈ ਮਾਲਕਾਂ ਦੇ ਹਿਸਾਬ ਨਾਲ ਇਹਦਾ ਪੰਜ ਦਿਨ ਪੈਂਡਿੰਗ ਪੈਣੇ ਤਰੀਕ ਦੇ ਹਿਸਾਬ ਨਾਲ ਤਾਂ, ਤੇ ਵੀ ਉਦਾਂ ਵੀ ਆ ਤਿਆਰੀ 'ਚ ਫੁੱਲ ਆ ਗਈ, ਬੱਚਾ ਚਾਹੇ ਅੱਜ ਦੇ ਚਾਹੇ ਸਵੇਰੇ ਦੇ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਠੀਕ ਹੈ, ਠੀਕ ਹੈ,
ਵੀ ਬੰਦਿਆਂ ਦੇ ਮਾਲਕ ਤਰੀਕ ਦੇ ਹਿਸਾਬ ਨਾਲ ਅਠਾਈ ਤਰੀਕ ਨੂੰ ਪੂਰੇ ਦਿਨ ਕਲੀਅਰ ਨੇ ਇਹਦੇ।
ਠੀਕ ਹੈ। ਦੂਜਾ ਸੂਆ ਹੁਣੇ ਸੂ ਰਹੀ ਆ।
ਹਾਂ, ਉਹ ਕਹਿੰਦੇ ਵੀ ਸਨੋਮੈਨ ਤੋਂ ਸੈਕਸੜ ਤੋਂ ਗੱਭਣ ਹੈਗੀ।
ਠੀਕ ਹੈ, ਠੀਕ ਹੈ।
ਹਾਂ,
ਤੇ ਇਹਦਾ ਦੁੱਧ ਦੀ ਐਵਰੇਜ?
ਦੁੱਧ ਵੀਰੇ ਨੇ ਜੇ ਕਹੋਣਾ ਲੇਵਾ ਘਾ ਲੈ ਕੇ ਕੇ ਹੁਣ ਚਾਹੇ ਪੈਂਤੀ ਕਾਲਾ ਚਾਹੇ ਚਾਲੀ ਕਾਲਾ, ਪੂੰਡੇ ਦੁੱਧ ਸਤਾਈ ਕਿਲੋ ਦਿੱਤਾ ਹੋਇਆ ਹੈਗਾ।
ਠੀਕ ਹੈ,
ਅੱਜ ਤੇ ਮੰਨ ਕੇ ਚੱਲ ਵੀ ਤੀਹ ਤੋਂ ਬਾਹਰ ਖੁੱਲਾ ਦਊ ਦੁੱਧ ਦੇ ਪੈਂਤੀ ਕਿਲੋ, ਉਹ ਆਲੀ ਬਈ ਸੇਵਾ ਗਈ।
ਠੀਕ ਹੈ।
ਦੁੱਧ ਪੈਂਤੀ ਕਿਲੋ ਹੀ ਦੇਣਾ ਬੈੜ ਨੇ
ਵੀ ਤੀਹ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਬਈ, ਤੀਹ ਮੰਨ ਕੇ ਜਿਹੜਾ ਮਰਜ਼ੀ ਪਰਚੇਜ ਕਰ ਲਈ।
ਸੋ ਵੀਰੋ ਚਮਕ ਧਮਕ ਸ਼ਾਈਨਿੰਗ ਸੁਨਿੰਗ ਦੇਖੋ ਵੱਛੀ ਦੀ, ਕਿਆ ਬਾਤ ਆ, ਪੂਰੀ ਸਾਫ ਸੁਥਰੀ ਰਾਜੀ। ਤੇ ਬਾਈ ਜੀ ਭਾਅ ਯਾਰ ਇਹਦਾ ਕੀ ਹੋਊਗਾ?
ਭਾਅ ਯਾਰ ਬਈ ਕਰ ਲਾਂਗੇ ਢਿੱਲੋਂ, ਆਪਾਂ ਕੋਈ ਵੀਡੀਓ 'ਚ ਵੀ ਦੱਸ ਦਾਂਗੇ।
ਠੀਕ ਹੈ,
ਤੇ ਪ੍ਰਮਾਤਮਾ ਇੱਕ ਨੂੰ ਰਾਜੀ ਬਾਜੀ ਰੱਖੇ। ਦੁੱਧ ਐਨ ਮੰਨ ਕੇ ਚੱਲੀ ਪੈਂਤੀ ਕਿਲੋ ਇਹਨੇ ਖਰਾ ਦੇਣੀ ਦੇਣਾਗਾ, ਜੇ ਕਹਿੰਦੇ ਵਧੀਆ ਕੇਅਰ ਕੀਤੀ
ਠੀਕ ਹੈ। ਬਾਕੀ ਇਹ ਸਫਾਈਆਂ ਸਫੂਈਆਂ ਬਹੁਤ ਆ ਬੱਚੀ ਸੋਹਣੀ ਯਾਰ।
ਬਈ। ਸਾਰੇ ਪਾਸੇ ਦੂਜੇ ਪਾਸੇ ਬੱਸੀ ਹੱਥ ਨਹੀਂ ਧਰਾਉਂਦੀ ਹੈਗੀ, ਠੀਕ ਹੈ ਨਾ ਗੱਲ, ਜਿੰਨੀ ਹੈਗੀ ਸਿਆਣੇ ਦੀ ਕਹਾਵਤ ਸਿਆਣੇ ਦੀ ਡਲੀ ਹੈਗੀ।
ਠੀਕ ਹੈ। ਰੇਟ ਇਹਦਾ
ਰੇਟ ਬਾਈ ਜਿਹੜਾ ਮੁੱਲ ਕਰਾਉਣਾ ਫਿਰ ਚਾਹੇ ਲੋਕਾਂ ਵਾਂਗੂ ਦੋ ਵੀਹ ਕਰਾ ਲੇ, ਚਾਹੇ ਢਾਈ ਕਰਾ ਲੇ, ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਵੱਸੀ ਦੇਣੀ ਹੈਗੀ।
ਇੱਕ ਲੱਖ ਪੈਂਤੀ ਹਜ਼ਾਰ ਦੀ ਬੈੜ ਮੰਨ ਲਓ ਆਪਾਂ ਵੇਚਤੀ, ਬੱਚੀ ਦੇਗੀ, ਉਹ ਚ ਬੱਚੀ ਕੱਟੀ ਜਾਊਗੀ।
ਹਾਂ ਜੀ, ਬੱਸੀ ਪੰਦਰਾਂ ਹਜ਼ਾਰ ਦੀ ਕੱਟ ਦੂੰ ਬਾਈ, ਪਰ ਦਵਾਂਗੇ ਇੱਕ ਪੈਂਤੀ ਦੀ।
ਠੀਕ ਹੈ।
ਜੇ ਅਗਲੇ ਨੇ ਅੱਬੇ ਆਪਾਂ ਦਿੰਦਾ ਨਹੀਂ ਜਾਨਵਰ ਹਨਾ, ਫਿਰ ਉਸ ਹਿਸਾਬ ਨਾਲ ਸੌਦਾ ਹੋਊ। ਜੇ ਗੱਬਰ ਦਾ ਕਰਨਾ ਗੱਬਰ ਨਾਲ ਕਰ ਲਿਆ ਆਪਣੇ ਨਾਲ, ਨਹੀਂ ਆਪਾਂ ਇੱਕ ਪੈਂਤੀ ਦੀ ਬੱਸੀ ਦਵਾਂਗੇ।
ਹੈਂ, ਠੀਕ ਹੈ, ਠੀਕ ਹੈ।
ਜੇ ਅਗਲਾ ਅਸੀਂ ਬੱਸੀ ਕਟਾਉਣੇ ਫਿਰ ਇੱਕ ਪੈਂਤੀ ਦੀ ਦਊਂਗਾ, ਬੱਸੀ ਫੇਰ ਕੱਟੂਗਾ।
ਸੋ ਵੀਰੇ ਜਿਹੜੇ ਵੀਰ ਕਹਿੰਦੇ ਬਰੀਡ ਤੇ ਕੰਮ ਕਰਨਾ ਯਾਰ, ਨਜ਼ਾਰੇਦਾਰ ਬੱਚੀ, ਜੇ ਇਹੋ ਜੀ ਮੰਨ ਕੇ ਚੱਲ ਵੀ ਮੁਕਤਸਰ ਦੇ ਮੇਲੇ ਤੇ ਘੋੜੀ ਦੇਖ ਲਈ ਤੇ ਜੇ ਇਹੋ ਜੀ ਬੈੜ ਆਹ ਰੱਖ ਲਈ ਯਾਰ, ਸਵਾਦਦਾਰ ਆ ਯਾਰ, ਕਿਆ ਬਾਤਾਂ ਜਮਾ ਯਾਰ, ਕਿਆ ਬਾਤਾਂ, ਮਨ ਖੁਸ਼ ਕਰਦੀ ਆ ਬੈੜ ਜਮਾ। ਤੇ ਅੱਗੇ ਬਾਈ ਦੂਜੇ ਨੰਬਰ ਤੇ ਇਹ ਕਿਹੜਾ ਸੂਆ ਸੂਰ?
ਇਹ ਵੀਰੇ ਦੂਜਾ ਇਹ ਦੂਜਾ ਸੂਆ ਹੁੰਦੀ ਹੈਗੀ, ਮੂੰਹ ਛੇ ਦੰਦ ਹੈਗੀ, ਉਹ ਵੀ ਛੇ ਦੰਦ ਦੀ ਹੈ ਬੱਸੀ।
ਠੀਕ ਹੈ, ਠੀਕ ਹੈ,
ਤੇ ਐ ਮੰਨ ਕੇ ਚੱਲੇ ਪਰੂੰ ਦਾ ਬਈ ਢਿੱਲੋਂ ਸੈਂਤੀ ਅਠੱਤੀ ਸੈਂਤੀ ਅਠੱਤੀ ਕਿਲੋ ਆਮ ਚੱਲੀ ਹੈਗੀ।
ਠੀਕ ਹੈ।
ਹਾਂ, ਦਿਨ ਇਹਦੇ ਇਹ ਪੰਜ ਚਾਰ ਦਿਨ ਪਏ ਨੇ ਬਾਕੀ ਬੈਠ ਦੇ, ਤਿਆਰੀ ਇਹਦੀ ਫੁੱਲ ਹੈਗੀ ਬੈਠ ਦੀ, ਤੇ ਪੰਜ ਚਾਰ ਦਿਨ ਆਰਾਮ ਨਾਲ ਲਈ ਹੋਏ ਬੈੜ।
ਅੱਜ ਦਿਨ ਨੈਟ ਕਿਆ ਲੈਂਦੀ? ਠੀਕ ਹੈ, ਠੀਕ ਹੈ। ਤੇ ਇਹਦਾ ਆਪਾਂ ਸੀਮਨ ਵਗੈਰਾ ਤਾਂ ਨਹੀਂ ਕਨਫਰਮ ਕਰਿਆ ਕਿਹੜਾ ਲੱਗਿਆ?
ਸੀਮਨ ਬਾਈ ਸਾਰਾ ਕੁਝ ਡਿਟੇਲ ਆ ਬਾਈ ਢਿੱਲੋਂ, ਕਿਉਂਕਿ ਹੁਣ ਐਡੇ ਐਡੇ ਜਾਨਵਰ ਨੇਗੇ, ਐਡੇ ਐਡੇ ਆਪਾਂ ਮੁੱਲ ਲਾਏ ਨੇਗੇ ਆਲੇ ਤੋਂ, ਜੇ ਆਪਾਂ ਡਿਟੇਲ ਨਾ ਲਈ ਫਿਰ ਆਪਣੀ ਕੀਮਤ ਲਾਏ ਦਾ ਵੀ ਕੋਈ ਫਾਇਦਾ ਨਹੀਂਗਾ।
ਠੀਕ ਹੈ, ਠੀਕ ਹੈ,
ਠੀਕ ਹੈ ਨਾ ਗੱਲ, ਕਿਉਂਕਿ ਹੁਣ ਜਿਹੜੇ ਬਾਕੀ ਸਾਰੇ ਸਮਝਦਾਰ ਨੇ ਵੀਰ ਆਪਣੇ ਤੋਂ ਵੀ, ਬਾਕੀ ਜਿਹੜੇ ਵੈੜ ਦੇਖਦੇ ਨੇ ਉਹਨਾਂ ਨੂੰ ਪਤਾ ਵੀ ਕੀ ਕੁਆਲਿਟੀ ਇਹਦੇ ਵਿੱਚ ਹਨਾ।
ਠੀਕ ਹੈ, ਠੀਕ ਹੈ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ ਦਾ?
ਦੁੱਧ ਵੀਰੇ ਦੇਖ, ਮਾਲਕਾਂ ਦੇ ਫਾਰਮ ਦੇ ਦੱਸਣ ਅਨੁਸਾਰ ਕਹਿੰਦੇ ਵੀ ਪੰਜਾਹ ਕਿਲੋ ਐ ਖਰਾ ਦੁੱਧ ਦੂਗੀ, ਵੀ ਕੋਈ ਵੀ ਵੀਰ ਪੰਤਾਲੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੇ,
ਠੀਕ ਹੈ, ਠੀਕ ਹੈ। ਵੀ ਚਾਲੀ ਤੋਂ ਪੋਲੇ ਹੱਥ ਨਾਲ ਬਾਹਰ ਚੱਲੂਗੀ,
ਚੱਲੂਗੀ ਬਾਈ ਚੱਲੂਗੀ, ਪੰਤਾਲੀ ਕਿਲੋ ਦੁੱਧ ਦੂਗੀ ਬਾਈ ਢਿੱਲੋਂ। ਪਹਿਲਾਂ ਐਂ ਇਹਦਾ ਬੈਠ ਦਾ ਸਾਈਜ਼, ਸਾਈਡ ਪੋਜ, ਠੀਕ ਹੈ ਨਾ ਗੱਲ, ਬਰੀਡ ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦੀ ਗਿਆ, ਸਾਰੀ ਸਿੱਧੀ ਹੈਗੀ A to Z।
ਵੱਡੀ ਬੁੱਢੀ ਪੂਰੀ ਫੁੱਲ ਆ ਜਾਵਾਂ ਹਨਾ।
ਬਾਲੀ ਵੱਡੀ ਆ ਬਾਈ ਢਿੱਲੋਂ, ਕੋਈ ਹਾਥੀ ਵਾਲਾ ਤਾਂ ਐ ਮੰਨ ਕੇ ਚੱਲੇ ਸੌਦਾ ਕਰ ਲੇ ਵੀ ਹਾਥੀ ਲੈ ਕੇ ਨਾ ਆਵੇ, ਵੀ ਬਲੈਰੋ ਚ ਹੀ ਜਾਣਾ ਨੇ
ਬਲੈਰੋ ਜੋ ਇੱਕ ਵਾਰੀ ਹੋਰ ਘੁਮਾ ਦੀ ਮੜਾ ਯਾਰ। ਸੋ ਵੀਰ ਫੇਸ ਬਿਊਟੀ ਵਗੈਰਾ ਦੇਖੋ ਯਾਰ, ਕਿਆ ਬਾਤਾਂ, ਸਾਈਨਿੰਗ ਸੂਨਿੰਗ ਬੈੜ ਦੇ ਉੱਪਰ ਤੁਹਾਨੂੰ ਬਿਆਲੀ ਪੰਤਾਲੀ ਬਿਆਲੀ ਪੰਤਾਲੀ ਦੁੱਧ ਦੇ ਨਾਲ ਮਿਲਕ ਵੇਟ ਦੇਖੋ ਤੇ ਬਾਕੀ ਥਣ ਦੇਖੋ। ਇੱਕ ਚੀਜ਼ ਮੈਂ ਹੋਰ ਦੱਸਦਾ, ਜਿਹੜੀ ਇਹ ਜਿਹੜਾ ਬੰਦਾ ਇਹ ਬੈੜ ਖਰੀਦੂ ਉਹਨੂੰ ਮਸ਼ੀਨ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਚਾਹੇ ਮਸ਼ੀਨੀ ਚੋਲੋ ਚਾਹੇ ਹੱਥੀ, ਥਣ ਦੋਨੇ ਟਾਈਪ ਦਾ ਲੱਗਿਆ ਵਾ। ਕਈ ਵਾਰ ਘਰੇਲੂ ਬੰਦਾ ਕਹਿੰਦੇ ਇੱਕ ਬੈੜ ਆਪਾਂ ਲੈਣੀ ਆ, ਮਸ਼ੀਨ ਹੈ ਨੀ ਗੀ, ਉਹ ਵੀ ਤੁਹਾਡਾ ਮਸ਼ੀਨ ਦਾ ਡੰਗ ਸਾਰੂਗੀ। ਤੇ ਬਾਈ ਬਾਈ ਜੀ ਰੇਟ ਇਹਦਾ ਕੀ ਰੱਖਿਆ ਜੀ ਆਪਾਂ?
ਸਾਰੂਗੀ। ਰੇਟ ਬਾਈ ਇਹ ਢਿੱਲੋਂ ਜੇ ਲੋਕਾਂ ਵਾਂਗੂ ਕਰਾਉਣਾ ਫਿਰ ਢਾਈ ਕਰਾ ਲੇ ਚਾਹੇ ਤਿੰਨ ਕਰਾ ਲੇ, ਠੀਕ ਹੈ ਨਾ ਗੱਲ, ਮੁੱਲ ਕਰਾਉਣਾ ਉਹਦਾ ਕੋਈ ਫਾਇਦਾ ਨਹੀਂ ਹੈ।
ਹਾਂਜੀ ਹਾਂਜੀ,
ਜਿਹੜਾ ਇਹਨੇ ਜਮਾ ਜਾਇਜ਼ ਰੇਟ ਲੈਣਾ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਵੈੜ ਦਾ ਲੈਣਾਗਾ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਆਪਾਂ ਤੀਜੇ ਨੰਬਰ ਤੇ ਜਿਹੜੀ ਬੈੜ ਦੇਖੀ ਜਾਂਦੇ ਆ ਜੀ।
ਇਹ ਬਾਈ ਪਹਿਲੇ ਨਹੀਂ ਆਇਆ ਢਿੱਲੋਂ, ਤੇ ਹਜੇ ਇਹਦੇ ਮੰਨ ਕੇ ਚੱਲ ਬੱਸੀ ਦੇ ਦਸ ਦਿਨ ਪੈਂਡਿੰਗ ਪੈਣੇ ਬੈੜ ਦੇ,
ਠੀਕ ਹੈ, ਦਸ ਦਿਨ ਹਜੇ ਸੂਣ ਚ ਪੈਂਡਿੰਗ ਪਿਆ।
ਪੈਂਡਿੰਗ ਪੈਣੇ ਬਾਈ ਬੱਸੀ ਦੇ।
ਇਹ ਦੰਦੋਂ ਕਿਵੇਂ ਆਏਗੀ ਜੀ?
ਦੋਂਦੋ ਬਾਈ ਇਹ ਦੋਂਦੀ ਹੋਵੇ ਚਾਹੇ ਚੌਗੀ, ਆਪਾਂ ਆਪਾਂ ਦੇਖੇ ਨਹੀਂ ਗੇ, ਆਪਾਂ ਦੰਦ ਦੇਖ ਲੈਨੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ, ਚੌਗੀ ਲਗਭਗ ਹੋਊਗੀ।
ਹਾਂ ਚਾਰ ਹੁੰਦੇ ਵੀਰੇ,
ਠੀਕ ਹੈ। ਅੱਜ ਨੈਟ ਦਿਨ ਸਹੀ
ਸੇ ਦਸ ਦਿਨ ਭਾਈ ਬਾਕੀ ਪੈਣੇ ਬਾਈ ਢਿੱਲੋਂ ਜੀ।
ਕੀ ਉਮੀਦ ਆ ਦੁੱਧ ਦੀ ਆਪਣੇ ਇਹਦੇ ਤੋਂ?
ਉਮੀਦ ਬਾਈ ਆ ਮੰਨ ਕੇ ਚੱਲ ਵੀ ਤੀਹ ਕਿਲੋ ਬੱਸੀ ਦੁੱਧ ਦੂਗੀ ਇਹ ਵੀ ਪਹਿਲਾਂ ਹੀ।
ਤੋਰ ਦੀ ਬਾਹਰ ਨੂੰ।
ਸੋ ਬ్రో ਫੇਸ ਬਿਊਟੀ ਵਗੈਰਾ ਦੇਖੋ ਬੈਠ ਦੀ, ਸੋਹਣੀ ਸਾਫ ਸੁਥਰੀ, ਤੇ ਬਾਕੀ ਸਾਈਨਿੰਗ ਸੂਨਿੰਗ ਦੇਖੋ ਯਾਰ, ਕਿਆ ਬਾਤ ਹੈ, ਨਗੀਨੇ ਹੀ ਜਮਾ। ਤੇ ਇਹ ਤੋਂ ਦੁੱਧ ਦੀ ਐਵਰੇਜ ਨੈਟ ਜੇ ਚੰਗੀ ਕੇਅਰ ਕਰੂ ਬੰਦਾ ਵੀ ਕਿੰਨਾ ਕੁ ਪਾ ਸਕਦੀ ਹਾਈਐਸਟ?
ਬਈ ਚੰਗੀ ਕੇਅਰ ਕਰ ਦੋ ਤੀਹ ਕਿਲੋ ਨੂੰ ਨਾ ਮੰਨ ਕੇ ਚੱਲ ਸਤਾਈ ਅਠਾਈ ਕਿਲੋ ਦਾ ਮੁੱਚਦੀ ਹੈ ਨੀ ਗੀ, ਨਹੀਂ ਬਸ ਤੀਹ ਕਿਲੋ ਖਰਾ ਦੁੱਧ ਦੇਣਾਗਾ।
ਠੀਕ ਹੈ, ਠੀਕ ਹੈ, ਵੀ ਸਤਾਈ ਅਠਾਈ ਕਿਲੋ ਤੋਂ ਪੋਲੇ ਹੱਥਾਂ ਚੱਲਣ ਵਾਲੀ ਬੱਚੀ ਹੈਗੀ ਹੈ ਜਮਾ।
ਹਾਂ, ਪੋਲੇ ਤੇ ਹੱਥਾਂ ਚੱਲਣ ਵਾਲੀ ਬੱਸੀ ਹੈਗੀ ਆ ਬਈ।
ਠੀਕ ਹੈ, ਤੇ ਰੇਟ ਵੀਰੇ ਇਹਦਾ ਆਪਾਂ ਕੀ ਰੱਖਿਆ?
ਇਹਦਾ ਬਈ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਬੱਸੀ ਦਾ ਲੈਣਾਗਾ।
ਮਾਨਦਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ ਬਾਈ ਢਿੱਲੋਂ।
ਸੋ ਇੱਕ ਪੱਚੀ ਦੇ ਵਿੱਚੋਂ ਮਾਨਦਾਨ ਹੋ ਜਾਊਗਾ। ਤੇ ਲੇਵਾ ਦੇਖੋ ਜਮਾ, ਹਾ ਹਲੇ ਤਾਂ ਸੇਰ ਦੇ ਵਿੱਚੋਂ ਕਹਿੰਦੇ ਪੂਣੀ ਹੋਈ ਕੱਤੀ ਹੈ ਜਮਾ, ਕਿਆ ਬਾਤਾਂ, ਸੱਠ ਪਰਸੈਂਟ ਹਵਾਨਾ ਹੀ ਆ ਹਲੇ ਤਾਂ। ਤੇ ਜਿੱਦੇ ਤਿਆਰ ਹੋ ਗਈ ਇਹਨੇ ਗੱਲਾਂ ਗਾਹਾਂ ਦੀ ਗਾਹਾਂ ਕਰ ਦੇਣੀਆਂ। ਤੇ ਬਾਕੀ ਬੂਥੀ ਬਾਥੀ ਦੇਖੋ ਯਾਰ ਬੱਚੀ ਦੀ, ਕਿਆ ਬਾਤ ਆ, ਚਮਕ ਧਮਕ, ਤੇ ਥੱਲੇ ਪੈਰਾ ਪੂਰਾ ਦੇਖੋ ਮਜ਼ਬੂਤ ਆ ਜਮਾ, ਘੋੜੀ ਵਾਲਾ ਤੋਰਾ ਜਮਾ। ਅੱਗੇ ਬਾਈ ਜੀ ਚੌਥੇ ਨੰਬਰ ਤੇ ਆਪਾਂ ਬੱਚੀ ਦੇਖੀ ਨੇ ਜਿਹੜੀ
ਇਹ ਬਾਈ ਢਿੱਲੋਂ ਐ ਮੰਨ ਕੇ ਚੱਲ ਵੀ ਜਿਹੜਾ ਵੀਰ ਵੀਡੀਓ ਦੇਖਦਾ ਦੂਜੇ ਪਾਸੇ ਪਤਾ ਲੱਗਦਾ ਵੀ ਕਿੱਡਾ ਸਾਈਜ਼ ਹੈ ਬੈੜ ਦਾ, ਠੀਕ ਹੈ ਨਾ ਗੱਲ।
ਫੁੱਲ ਵੱਡੀ ਆ ਹਨਾ। ਠੀਕ ਹੈ,
ਤੇ ਜੇ ਆਪਾਂ ਬਰੀਡ ਦੀ ਗੱਲ ਕਰੀਏ, ਬਰੀਡ ਵਾਲੇ ਪਾਸੇ ਤਾਂ ਕੋਈ ਕਮੀ ਹੈ ਨਹੀਂ ਜਾਨਵਰਾਂ 'ਚ ਕਿਸੇ 'ਚ ਵੀ।
ਠੀਕ ਹੈ,
ਤੇ ਇਹ ਆ ਮੰਨ ਕੇ ਤੇਰਾਂ ਦਿਨ ਪੈਂਡਿੰਗ ਪੈਣੇ ਹੈਗੇ ਇਹਦੇ।
ਤੇਰਾਂ ਦਿਨ ਬਾਕੀ, ਸੂਆ ਦੂਜਾ ਸੂੰਦੀ ਆ।
ਤੇ ਐ ਮੰਨ ਕੇ ਚੱਲ ਬਈ ਪਲੂਨ ਨੇ ਇਹਨੇ ਦੁੱਧ ਇਕੱਤੀ ਬੱਤੀ ਕਿਲੋ ਐ ਚੱਲੀ ਵੀ ਹੈ ਬੈੜਾ।
ਠੀਕ ਹੈ, ਤੀਹ ਕਿਲੋ ਦੁੱਧ ਪਲੂਣ ਦਾ ਦਿੱਤਾ ਵਾ।
ਹਾਂ,
ਠੀਕ ਹੈ, ਤੇ ਨੈਟ ਦਿਨ ਮੰਨ ਕੇ ਚਲੋ ਵੀ ਦਸ ਕੁ ਦਿਨ ਲੈ ਜੂ ਨਾ ਆਪਦਾ।
ਮੈਂ ਦਸ ਦਿਨ ਵੀ ਲਿਆ ਸਕਦੀ ਆ, ਮੌਸਮ ਵਧੀਆ ਹੈਗਾ ਇਹ ਤਾਂ।
ਠੀਕ ਹੈ,
ਬਾਰਾਂ ਤੇਰਾਂ ਵਜੇ ਪੈਂਦੇ ਪੈਣਗੇ ਬੜ ਖੁੱਲੀ ਖੁੱਲੀ ਦੇਣੇ ਦੇਣੇ ਬੜ ਬਈ ਏਰੀਏ ਦੀ ਐਨ ਬੜੀ ਖੁੱਲੀ ਹੈ ਬੈੜਾ ਜੀ, ਬਾਨਾ ਬੋਨਾ ਬਹੁਤਾ ਬੱਸੀ ਨੇ।
ਠੀਕ ਹੈ, ਤੇ ਇਹਦੇ ਆਪਾਂ ਭਾਅ ਬਾਜ਼ਾਰ ਦੀ ਗੱਲ ਕਰੀਏ,
ਹਾਂ ਬਾਈ, ਐ ਤੇ ਐ ਮੰਨ ਕੇ ਚੱਲ ਢਿੱਲੋਂ ਦੁੱਧ ਨਾਰਮਲੀ ਬੱਸੀ ਪੈਂਤੀ ਕਿਲੋ ਖਰਾ ਦੁੱਧ ਦੇਣਾ ਬੈੜ ਨੇ।
ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਇਹਦਾ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਬੱਸੀ ਦਾ।
ਇੱਕ ਲੱਖ ਪੈਂਤੀ ਹਜ਼ਾਰ ਚੌਥੇ ਨੰਬਰ ਵਾਲੀ, ਦੁੱਧ ਦੀ ਐਵਰੇਜ ਆ ਪੈਂਤੀ ਕਿਲੋ ਵਾਲੀ ਇਹਦੀ।
ਹਾਂ
ਸੋ ਥੱਲੇ ਲੇਵਾ ਵਗੈਰਾ ਦੇਖੋ ਜਮਾ, ਕਿਆ ਬਾਤ ਨਾ, ਗੁੜ ਦਾ ਗੱਟਾ ਹੀ ਲਾ ਦੇਣਾ। ਹਲੇ ਤਾਂ ਹਵਾਨਾ ਹੀ ਸਾਰਾ ਪੰਤਾਲੀ ਪਰਸੈਂਟ ਬਣਿਆ। ਸੋ ਫਾੜੀ ਵਾਲਾ ਹਵਾਨਾ ਕੰਪੈਕਟ ਬਿਲਕੁਲ, ਤੇ ਥਾਂ ਥੁਣਾ ਦੇ ਪਾਸੋਂ ਜਮਾ ਓਕੇ ਆ ਵੀਰੇ।
ਬਾਈ ਸਾਰੇ ਕੋਈ ਐ ਬਾਈ ਇੰਨੀ ਰਕਮ ਲਾਈ ਇਨਵੈਸਟਮੈਂਟ ਕਰੀ ਆਪਾਂ ਨੇ, ਪੈਸੇ ਲਾਏ ਨੇ, ਹੁਣ ਇਹ ਤਾਂ ਹੈ ਨਹੀਂ ਵੀ ਕੋਈ ਆਪਾਂ ਨੇ ਭਾਈ ਵੀ ਉਹ ਕਰ ਲਈ ਹਨਾ, ਬਿਨ ਪਾਸ ਕਰਕੇ ਲਿਆਂਦੀ ਹੈਗੀ।
ਠੀਕ ਹੈ, ਠੀਕ ਹੈ, ਵੀ ਜਦੋਂ ਬੰਦਾ ਚਾਹੇ ਮੰਨ ਕੇ ਚੱਲ ਵੀ ਆਨਲਾਈਨ ਮੰਗਾ ਲੇ, ਕੋਈ ਲਾਂਭਾ ਨਹੀਂ ਦਊਗਾ ਆਪਾਂ ਨੂੰ।
ਉਹ ਨਹੀਂ ਬਾਈ, ਉਹ ਲਾਂਬਾ ਆਪਾਂ ਜ਼ਿੰਮੇਵਾਰ ਹੋਵਾਂਗੇ, ਠੀਕ ਹੈ ਨਾ।
ਠੀਕ ਹੈ,
ਆਲੇ ਜਦੋਂ ਘਰੇ ਉਤਰ ਗਈ ਚਾਹੇ ਉਦੋਂ ਥਣ ਪਾਸ ਕਰ ਲੇ, ਠੀਕ ਹੈ ਨਾ, ਆਪਣੀ ਤਾਂ ਵੀ ਗਾਰੰਟੀ ਹੋਊ। ਐ ਪੰਜ ਚਾਰ ਦਿਨ ਲੰਘ ਗਈ ਉਹਦੀ ਕੋਈ ਨਹੀਂ ਹੁੰਦੀ, ਕਾਰਨ ਕਿ ਸਾਹਾਂ ਦੀ ਚੀਜ਼ਾਂ ਨੇ ਬਾਈ।
ਜਾਇਜ਼ ਗੱਲ ਹੈ ਜਮਾ,
ਕਿਉਂ ਥਣ ਨੂੰ ਵੀ ਨੇ ਜਿਹੜੇ ਆਂਚਲ ਚੱਲਦੇ ਨੇ ਇਹ, ਠੀਕ ਹੈ ਨਾ ਗੱਲ, ਉਹ ਵੀ ਸਾਹ ਨੇ ਇੱਕ ਤਰ੍ਹਾਂ ਦੀ।
ਜਾਇਜ਼ ਗੱਲ।
ਹਾਂ,
ਸੋ ਬ్రో ਬੱਚੀ ਦੇਖੋ ਜਮਾ ਨਵਾਂ ਹਾਣ, ਦੂਜਾ ਸੂਆ ਸੂਰੀ ਆ, ਤੇ ਗੁਲਾਬੀ ਗੁਲਾਬੀ ਹਵਾਨਾ ਪਿਆ, ਕੱਚੀ ਕੱਚੀ ਹੈ ਕੱਲੀ, ਦਸ ਦਿਨ ਦੀ ਹਲੇ।
ਜਿੱਦਨੇ ਬਾਈ ਤਿਆਰ ਹੋਣਾ ਇਹਨੇ ਚਲੋ ਦੇਖਣ ਯੋਗ ਹੋਣੀ ਆ ਬੱਸੀ, ਉਹਦੇ ਮੱਲਾ ਵਾਂਗੂ ਤੁਰੂਗੀ ਬੱਸੀ।
ਠੀਕ ਹੈ, ਰਿਕਾਰਡ ਤੋੜ ਦੂਗੀ। ਅੱਗੇ ਬਾਈ ਜੀ ਪੰਜਵੇਂ ਨੰਬਰ ਤੇ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ ਜੀ, ਇਹ ਕਿਹੜਾ ਸੂਆ ਸੂਰੀ ਹੈ?